ਲੱਗ ਗਈਆਂ ਮੌਜਾਂ, ਲੱਗ ਗਈਆਂ ਮੌਜਾਂ, ਮੈਂ ਕਿਹਾ ਲੱਗ ਗਈਆਂ ਮੌਜਾਂ। ਮੌਜਾਂ ਆਪੇ ਲੱਗੀਆਂ। ਜਿਹੜੇ ਬਾਹਰ ਤੁਹਾਨੂੰ ਮਿਲਦਾ 800, 900, 1000 ਦਾ ਸੂਟ, Wada Depot ਲਾਤਾ ਸਿਰਫ 550 ਰੁਪਏ ਵਿੱਚ। ਦੇਖੋ ਕਿੰਨਾ ਸੋਹਣਾ ਤੁਹਾਡੇ ਵਾਸਤੇ ਸੂਟ ਆ ਚੁੱਕਾ ਹੈਗਾ, ਧਾਗੇ ਦਾ ਕੰਮ ਕੀਤਾ, ਮਸਟਰਡ ਸ਼ੇਡ ਕਿੰਨਾ ਪਿਆਰਾ ਕਲਰ ਆ ਚੁੱਕਾ ਹੈਗਾ। ਤੇ ਨਾਲ ਦੇਖੋ ਕਿੱਡੇ ਕਿੱਡੇ ਫਲਾਵਰ ਆ ਚੁੱਕੇ ਹੈਗੇ ਆ। ਆਪਾਂ ਗੱਲ ਕਰ ਲਈਏ ਬਾਟਮ ਦੀ, ਨਾਲ ਦੇਖੋ ਬਾਟਮ ਤੇ ਵਰਕ ਆ ਚੁੱਕਾ ਹੈਗਾ। ਜੇ ਤੁਸੀਂ ਮਰਜ਼ੀ ਬਾਟਮ ਤੇ ਲਿਓ, ਚਾਹੇ ਤੁਸੀਂ ਸਲੀਵ ਤੇ ਲਿਓ। ਤੇ ਨਾਲ ਦੇਖੋ ਕਿੰਨੀ ਕਿੰਨੀ ਸੋਹਣੀ ਚੁੰਨੀਆਂ ਆ ਚੁੱਕੀਆਂ ਹੈਗੀਆਂ ਸਿਰਫ 550 ਰੁਪਏ ਵਿੱਚ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਸ਼ੇਡਸ ਆ ਚੁੱਕੇ, ਸਿਰਫ 550, 550। ਜਲਦੀ ਜਲਦੀ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਕਲਰ ਸ਼ੇਡ ਤੁਹਾਨੂੰ ਵੱਖੋ ਵੱਖਰੇ ਮਿਲਣੇ ਸਿਰਫ 550। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਨੈਕ ਤੇ ਵਰਕ ਆ ਚੁੱਕਿਆ ਹੈਗਾ, ਯੂ ਦੇਖੋ ਵਰਕ ਬਣਿਆ ਹੈਗਾ ਘੇਰੇ ਤੇ ਵੀ। ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ। ਇਹ ਵੀ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਸਿਰਫ 550 ਰੁਪਏ ਵਿੱਚ। ਕਿੰਨਾ ਸੋਹਣਾ ਦੇਖੋ ਨੈਕ ਬਣਿਆ ਹੈ ਤੇ ਨਾਲ ਦੇਖੋ ਘੇਰਾ ਕਿੰਨਾ ਪਿਆਰਾ ਆ ਚੁੱਕਿਆ ਹੈਗਾ। ਤੇ ਨਾਲ ਦੇਖੋ ਬਾਟਮ ਵਰਕ ਵੀ ਆ ਚੁੱਕਿਆ ਕਿੰਨੇ ਕਿੰਨੇ ਸੋਹਣੇ। ਤੇ ਨਾਲ ਦੇਖੋ ਚੁੰਨੀਆਂ ਵੀ ਆ ਚੁੱਕੀਆਂ ਕਢਾਈ ਵਾਲੀਆਂ ਸਿਰਫ 550 ਰੁਪਏ ਵਿੱਚ। ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ, ਕਲਰ ਲਾਈਟ ਵੀ, ਕਲਰ ਡਾਰਕ ਵੀ ਹੈਗੇ ਆ, ਪਸੰਦ ਤੁਹਾਡੀ ਹੈਗੀ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਦੁਪੱਟੇ ਆ ਚੁੱਕੇ ਸਿਰਫ 550 ਰੁਪਏ ਵਿੱਚ। ਮੈਂ ਕਿਹਾ ਜਲਦੀ ਜਲਦੀ Wada Depot ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਸੂਟ ਲੈ ਕੇ ਜਾ ਸਕਦੇ ਸਿਰਫ 550 ਰੁਪਏ ਵਿੱਚ। ਕਲਰ ਲਾਈਟ ਵੀ, ਕਲਰ ਡਾਰਕ ਵੀ ਹੈਗੇ। ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ, ਡਿਜ਼ਾਈਨ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ, ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਸਿਰਫ 550 ਰੁਪਏ ਵਿੱਚ। ਥੋੜਾ ਜਲਦੀ ਜਲਦੀ ਆਇਆ ਕਰੋ, ਜੇ ਵਾਈਟ ਪਸੰਦ ਕਰਦੇ ਵਾਈਟ ਵੀ ਲੈ ਕੇ ਜਾ ਸਕਦੇ। ਦੇਖੋ ਕਿੰਨੀ ਵੈਰਾਈਟੀ ਆ ਚੁੱਕੀ, ਬੇਸ਼ੁਮਾਰ ਤੁਹਾਡੇ ਵਾਸਤੇ ਵੈਰਾਈਟੀ ਆ ਚੁੱਕੀ ਹੈ ਕਿ ਤੁਸੀਂ Wada Depot Banga ਆ ਕੇ ਆਪਣੀ ਪਸੰਦ ਦੇ ਅਕੋਰਡਿੰਗ ਸੂਟ ਲੈ ਕੇ ਜਾ ਸਕਦੇ ਆ। ਇਹ 'ਚ ਵੱਖੋ ਵੱਖ ਤੁਹਾਨੂੰ ਡਿਜ਼ਾਈਨ ਮਿਲਣੀ ਹੈਗੀ ਆ, ਵੱਖੋ ਵੱਖ ਤੁਹਾਨੂੰ ਕਲਰ ਮਿਲਣੇ ਹੈਗੇ ਆ ਤੇ ਪਸੰਦ ਤੁਹਾਡੀ ਹੈਗੀ ਆ। ਤੁਸੀਂ ਜਲਦੀ ਜਲਦੀ Wada Depot ਆਇਆ ਕਰੋ। ਦੇਖੋ ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ, ਪੂਰਾ ਭਰਮਾਰ ਹੈਗਾ। ਇੰਨੀ ਵੈਰਾਈਟੀ ਤੁਹਾਨੂੰ ਕਿਤੇ ਹੋਰ ਨਹੀਂ ਮਿਲਣੀ ਹੈਗੀ। ਤੁਸੀਂ Wada Depot ਆਓ ਤੇ ਆਪਣੀ ਪਸੰਦ ਦੇ ਅਕੋਰਡਿੰਗ ਸੂਟ ਲੈ ਕੇ ਆਓ ਸਿਰਫ 550 ਰੁਪਏ ਵਿੱਚ। Thank you.